ਹਾਂਜੀ, ਹਾਰਦਿਕ ਸਵਾਗਤ Amrit study channel ਦੇ ਉੱਪਰ। ਅੱਜ ਗ੍ਰਾਮਰ ਦਾ ਵਿਸ਼ਾ ਲੈ ਕੇ ਆਏ ਹਾਂ ਜੀ, ਪੰਜਾਬੀ ਸਵਰ ਧੁਨੀਆਂ ਦੀ ਵੰਡ। ਪੰਜਾਬੀ ਸਵਰ ਧੁਨੀਆਂ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ: ਜੀਭ ਦੀ ਸਥਿਤੀ ਅਨੁਸਾਰ, ਜੀਭ ਦੀ ਉਚਾਈ ਦੇ ਆਧਾਰ ਤੇ, ਬੁੱਲ੍ਹਾਂ ਦੀ ਸਥਿਤੀ ਅਨੁਸਾਰ। ਪਹਿਲਾ ਹੈ ਜੀਭ ਦੀ ਸਥਿਤੀ ਅਨੁਸਾਰ, ਜਿਹਨੂੰ ਅਸੀਂ ਤਿੰਨ ਭਾਗਾਂ ਵਿੱਚ ਵੰਡਦੇ ਹਾਂ: ਅਗਲੇਰੇ ਸਵਰ ਈ, ਏ, ਐ, ਵਿਚਕਾਰਲੇ ਸਵਰ ਇ, ਉ, ਅ, ਆ, ਪਿਛਲੇਰੇ ਸਵਰ ਊ, ਓ, ਔ। ਇਸ ਤਰ੍ਹਾਂ ਜੀਭ ਦੀ ਉਚਾਈ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਚਾਰ ਭਾਗਾਂ ਵਿੱਚ ਵੰਡਦੇ ਹਾਂ: ਉੱਚੇ ਸਵਰ ਈ ਤੇ ਊ, ਅਰਧ ਉੱਚੇ ਈ, ਊ, ਅਰਧ ਨੀਵੇਂ ਏ, ਅ, ਓ, ਨੀਵੇਂ ਸਵਰ ਐ, ਆ, ਔ। ਹਾਂਜੀ, ਬੁੱਲ੍ਹਾਂ ਦੀ ਸਥਿਤੀ ਅਨੁਸਾਰ ਗੁਲਾਈਦਾਰ ਤੇ ਗੁਲਾਈ ਰਹਿਤ, ਇਹਨਾਂ ਨੂੰ ਅਸੀਂ ਦੋ ਭਾਗਾਂ ਵਿੱਚ ਵੰਡਦੇ ਹਾਂ। ਗੁਲਾਈਦਾਰ ਦੇ ਵਿੱਚ ਉ, ਊ, ਓ, ਔ, ਗੁਲਾਈ ਰਹਿਤ ਦੇ ਵਿੱਚ ਇ, ਏ, ਈ, ਐ, ਆ, ਅ।